ਲਓ ਵੀ ਮੇਰਾ ਵੀਰ, ਤੁਹਾਨੂੰ ਆਪਾਂ ਅੱਜ ਇੱਕ ਹਫ਼ਤੇ ਦਾ ਲੱਗਿਆ ਹੋਇਆ ਝੋਨਾ ਜਿਹੜਾ ਸਾਹਮਣੇ ਪੂਰੀ ਹਰਿਆਈ ਮਾਰ ਰਿਹਾ, ਉਹ ਦਿਖਾਉਨੇ ਆ। ਪੂਰੇ ਖੇਤ ਜਿਹੜੇ ਹਰੇ ਭਰੇ ਦਿਖ ਰਹੇ ਆ, ਉਹ ਇੱਕ ਹਫ਼ਤੇ ਦਾ ਝੋਨਾ, ਤਕਰੀਬਨ 22 ਤਰੀਕ ਨੂੰ ਝੋਨਾ ਲੱਗਿਆ ਤੇ ਬਿਨਾਂ ਹਾਲੇ ਕਿਸੇ ਖਾਦ ਖੁਰਾਕ, ਨਾ ਤੇ ਕੋਈ ਯੂਰੀਆ ਪਾਈ ਹੈ, ਨਾ ਕੋਈ ਹੋਰ, ਤੇ ਪੂਰਾ ਵਧੀਆ ਚੱਲਿਆ। ਚਲੋ ਚੱਲ ਕੇ ਦਿਖਾਉਨੇ ਆਪਾਂ ਖੇਤ ਦੇ ਕੋਲ। ਹਾਂਜੀ ਮੇਰਾ ਵੀਰ, ਸਾਰੇ ਹੀ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਤੇ ਗੱਲ ਕਰਦੇ ਆਂ ਅੱਜ ਵੀ ਕਈ ਭਰਾਵਾਂ ਦੇ ਜਿੱਦਾਂ ਝੋਨੇ ਚੱਲ ਨਹੀਂ ਰਹੇ ਹੈਗੇ, ਦਿੱਕਤ ਆ ਰਹੀ ਹੈ ਵੀ ਝੋਨੇ ਨਹੀਂ ਚੱਲ ਰਹੇ। ਬਹੁਤ ਏਰੀਏ ਦੇ ਵਿੱਚ ਇਹ ਦਿੱਕਤ ਆਈ ਹੈ ਵੀ ਝੋਨੇ ਜਾਂ ਤਾਂ ਬਿਲਕੁਲ ਹੀ ਰੁਕੇ ਵੇ ਲਾਉਣ ਤੋਂ ਬਾਅਦ ਤੇ ਜਾਂ ਉਹ ਉੱਪਰੋਂ ਸੁੱਕ ਰਹੇ ਆ ਵੀ ਚੱਲ ਨਹੀਂ ਰਹੇ ਹੈਗੇ। ਹੁਣ ਆਹ ਤੁਸੀਂ ਜਿਹੜਾ ਝੋਨਾ ਵੀਡੀਓ ਦੇ ਵਿੱਚ ਦੇਖ ਰਹੇ ਹੋ, ਇਹ ਝੋਨਾ 22 ਤਰੀਕ ਦਾ, 22 ਜੂਨ ਦਾ ਝੋਨਾ ਲੱਗਿਆ ਵਾ ਤੇ ਅੱਜ 29 ਤਰੀਕ ਹੋ ਗਈ ਹੈ। ਇਹਦੇ ਨਾਲ ਵਾਲਾ ਝੋਨਾ ਵੀ 22 ਤਰੀਕ ਦਾ ਲੱਗਿਆ ਵਾ ਤੇ ਤਕਰੀਬਨ ਇੱਕ ਹਫ਼ਤੇ ਦਾ ਜਿਹੜਾ ਇਹ ਝੋਨਾ ਹੋ ਗਿਆ। ਪਰ ਝੋਨੇ ਵਿੱਚ ਹਲੇ ਤੱਕ ਨਾ ਤਾਂ ਕੋਈ ਆਪਾਂ ਇਹਦੇ 'ਚ ਯੂਰੀਆ ਪਾਈ ਹੈ, ਨਾ ਕੋਈ ਹੋਰ ਕੱਦੂ ਦੇ ਵਿੱਚ ਪਹਿਲਾਂ ਖਾਦ ਪਾਈ ਹੈ ਤੇ ਨਾ ਕੋਈ ਹੋਰ ਲਟਰਮ ਪਟਰਮ। ਮਤਲਬ ਕਿ ਕਹਿਣ ਦਾ ਮਤਲਬ ਵੀ ਹਲੇ ਕੱਲਾ ਪਾਣੀ ਦੇ ਵਿੱਚ ਜਿਹੜਾ ਝੋਨਾ ਲਾਇਆ ਵਾ, ਪਰ ਵਧੀਆ ਚੱਲਿਆ। ਕਹਿਣ ਦਾ ਮਤਲਬ ਵੀ ਹਰਿਆਈ ਮਾਰ ਰਿਹਾ ਪੂਰਾ ਝੋਨਾ। ਥੋੜ੍ਹਾ ਜਿਹਾ ਰਾਤ ਬਾਰਿਸ਼ ਆਪਣੇ ਚੰਗੀ ਹੋਈ ਆ, ਪਰਸੋਂ ਵੀ ਮੀਂਹ ਵਧੀਆ ਪੈ ਲਿਆ ਤੇ ਜਿਹਦੇ ਕਰਕੇ ਪਾਣੀ ਥੋੜ੍ਹਾ ਜਿਹਾ ਖੇਤ ਦੇ ਵਿੱਚ ਅੱਜ ਜ਼ਿਆਦਾ ਭਰਿਆ ਵਾ, ਜਿਹਦੇ ਕਰਕੇ ਥੋੜ੍ਹਾ ਜਿਹਾ ਲੱਗ ਰਿਹਾ ਵੀ ਘੱਟ। ਪਰ ਜੇ ਆਪਾਂ ਇਹਨੂੰ ਘੱਟ ਪਾਣੀ ਦੇ ਵਿੱਚ ਦੇਖਦੇ ਹਾਂ, ਇਦਾਂ ਲੱਗਦਾ ਵੀ ਜਿੱਦਾਂ ਝੋਨੇ ਦੇ ਵਿੱਚ ਵੀ ਪਤਾ ਨਹੀਂ ਕਿਹੜੀ ਆਪਾਂ ਖਾਦ ਪਾਤੀ ਹੁੰਦੀ ਆ, ਤੇ ਜਿਹਦੇ ਕਰਕੇ ਪ੍ਰੋਪਰ ਐਨ ਹਰਿਆਈ ਮਾਰਦਾ ਤੇ ਗਰੋਥ ਵੀ ਹੌਲੀ ਹੌਲੀ ਇਹਨੇ ਪ੍ਰੋਪਰ ਵਧੀਆ ਕਰਨੀ ਆ ਆਪਣੀ। ਤੇ ਤੁਹਾਨੂੰ ਰੈਗੂਲਰ ਆਪਾਂ ਵੀਡੀਓ ਪਾਉਂਦੇ ਰਹਾਂਗੇ। ਪਰ ਇਹਦਾ ਕਾਰਨ ਕੀ ਆ ਵੀ ਇੰਨੀ ਛੇਤੀ ਝੋਨਾ ਬਿਨਾਂ ਖਾਦ ਤੋਂ ਕਿਉਂ ਚੱਲਿਆ? ਇਹਦਾ ਮੇਨ ਕਾਰਨ ਇਹ ਆ ਵੀ ਬਾਈ ਦੇਖੋ, ਇਹ ਸਹੀ ਡੂੰਘਾਈ ਤੇ ਝੋਨਾ ਲੱਗਿਆ ਵਾ। ਸਹੀ ਡੂੰਘਾਈ ਤੇ ਜੇ ਆਪਾਂ ਝੋਨਾ ਲਵਾਉਂਦੇ ਆ, ਜ਼ਿਆਦਾਤਰ ਜਿਹੜੇ ਝੋਨੇ ਰੁਕੇ ਪਏ ਆ ਜਾਂ ਝੋਨੇ ਸੁੱਕ ਰਹੇ ਆ, ਉਹਨਾਂ ਦਾ ਮੇਨ ਕਾਰਨ ਇਹ ਵੀ ਉਹ ਝੋਨੇ ਲੇਬਰ ਨੇ ਡੂੰਘੇ ਲਾਤੇ। ਤੇ ਉਹਦੇ ਵਿੱਚ ਲੇਬਰ ਦਾ ਕਸੂਰ ਨਹੀਂ ਹੈਗਾ, ਉਹਦੇ ਪਿੱਛੇ ਕਸੂਰ ਹੈਗਾ ਆਪਣਾ, ਕਿਉਂਕਿ ਲੇਬਰ ਮਜਬੂਰੀ ਕਰਕੇ ਝੋਨਾ ਡੂੰਘਾ ਲਾਉਂਦੀ ਹੈ। ਮਜਬੂਰੀ ਲੇਬਰ ਦੀ ਕਦੋਂ ਬਣ ਜਾਂਦੀ ਵੀ ਜਦੋਂ ਆਪਾਂ ਖੇਤਾਂ ਦੇ ਵਿੱਚ ਪਾਣੀ ਜ਼ਿਆਦਾ ਭਰ ਦਿੰਦੇ ਆ, ਜ਼ਿਆਦਾ ਪਾਣੀ ਭਰ ਕੇ ਰੱਖਦੇ ਆ, ਵੀ ਉਹਦੇ ਜਦੋਂ ਲੇਬਰ ਝੋਨਾ ਲਾਉਣ ਆਉਂਦੀ ਹੈ, ਵੱਧ ਪਾਣੀ ਦੇ ਵਿੱਚ ਜੇ ਝੋਨਾ ਲੇਬਰ ਲਾਉਂਦੀ ਹੈ ਤਾਂ ਇੱਕ ਤਾਂ ਉਹਨੂੰ ਝੋਨਾ ਲਾਉਣ ਦੇ ਵਿੱਚ ਦਿੱਕਤ ਆਉਂਦੀ ਹੈ, ਝੋਨਾ ਵਧੀਆ ਨਹੀਂ ਲੱਗਦਾ, ਤੇ ਦੂਜਾ ਲੇਬਰ ਨੂੰ ਜਿਹੜਾ ਮਜਬੂਰੀ ਕਰਕੇ ਝੋਨਾ ਡੂੰਘਾ ਮਾਰਨਾ ਪੈਂਦਾ, ਕਿਉਂਕਿ ਜੇ ਜ਼ਿਆਦਾ ਪਾਣੀ ਦੇ ਵਿੱਚ ਲੇਬਰ ਝੋਨਾ ਡੱਕਾ ਉੱਪਰ ਛੱਡਦੀ ਹੈ ਤੇ ਉੱਪਰ ਹਵਾ ਦੇ ਨਾਲ ਤੈਰ ਜਾਂਦਾ ਜਾਂ ਨਿਕਲ ਜਾਂਦਾ ਉੱਥੋਂ, ਤੇ ਜਿਹਦੇ ਕਰਕੇ ਲੇਬਰ ਝੋਨਾ ਡੂੰਘਾ ਲਾਈ ਜਾਂਦੀ ਹੈ। ਸੋ ਕੋਸ਼ਿਸ਼ ਕਰਿਆ ਕਰੋ ਵੀ ਜਦੋਂ ਵੀ ਤੁਸੀਂ ਝੋਨਾ ਆਪਣੇ ਖੇਤ ਦੇ ਵਿੱਚ ਲਵਾਉਣਾ ਲੇਬਰ ਤੋਂ, ਕਿਉਂਕਿ ਹੁਣ ਝੋਨੇ ਦਾ 50% ਕੰਮ ਹਲੇ ਬਾਕੀ ਆ, ਤੇ ਵੱਧ ਤੋਂ ਵੱਧ ਇਹ ਕੋਸ਼ਿਸ਼ ਰੱਖੋ ਵੀ ਆਪਾਂ ਘੱਟ ਪਾਣੀ ਦੇ ਵਿੱਚ ਝੋਨਾ ਲਵਾਈਏ। ਘੱਟ ਪਾਣੀ ਦੇ ਵਿੱਚ ਜੇ ਝੋਨਾ ਲਵਾਵਾਂਗੇ, ਇੱਕ ਤਾਂ ਦੇਖੋ ਜਿੱਦਾਂ ਹੁਣ ਆਹ ਝੋਨਾ ਲੱਗਿਆ ਵਾ, ਪੂਰਾ ਐਨ ਚਿਣ ਕੇ ਲੱਗਿਆ ਵਾ ਪ੍ਰੋਪਰ, ਇਹਦੀ ਡੂੰਘਾਈ ਵੀ ਵਧੀਆ ਪ੍ਰੋਪਰ ਹੈ ਤੇ ਜਿਹੜੀ ਇਹਦੀ ਆਪਸ ਦੇ ਵਿੱਚ ਦੂਰੀ ਹੈ ਉਹ ਵੀ ਇਹਦੀ ਪ੍ਰੋਪਰ ਹੈ, ਜਿਹਦੇ ਕਰਕੇ ਇਹ ਝੋਨਾ ਵਧੀਆ ਤਰੀਕੇ ਨਾਲ ਚੱਲਿਆ, ਕੋਈ ਇਹਦੇ 'ਚ ਦਿੱਕਤ ਨਹੀਂ ਆਈ। ਸੋ ਮੇਨ ਕਾਰਨ ਇਹੀ ਹੈ ਵੀ ਕਈ ਬੰਦੇ ਸੋਚਦੇ ਵੀ ਪਤਾ ਨਹੀਂ ਤਾਂ ਸਾਡੇ ਬੀਜ ਦੇ ਵਿੱਚ ਪ੍ਰੋਬਲਮ ਆ ਗਈ ਜਾਂ ਸਾਡੇ ਕੋਈ ਖੇਤ ਦੇ ਵਿੱਚ ਦਿੱਕਤ ਆ। ਖੇਤ ਦੇ ਵਿੱਚ ਵੀ ਤੁਹਾਡੇ ਕੋਈ ਦਿੱਕਤ ਨਹੀਂ ਹੈਗੀ, ਨਾ ਤੁਹਾਡੇ ਕੋਈ ਬੀਜ ਦੇ ਵਿੱਚ ਦਿੱਕਤ ਹੈ। ਦਿੱਕਤ ਹੈਗੀ ਹੈ ਤੁਹਾਡੀ ਜਿਹੜੀ ਝੋਨੇ ਦੀ ਡੂੰਘਾਈ ਦੇ ਵਿੱਚ, ਕਿਉਂਕਿ ਜੇ ਓਵਰ ਡੂੰਘਾ ਲੱਗ ਜੂਗਾ ਝੋਨਾ ਤਾਂ ਤੁਹਾਡਾ ਜਿਹੜਾ ਝੋਨਾ ਜੜ੍ਹਾਂ ਹੈ ਜੜ੍ਹਾਂ ਨੂੰ ਪ੍ਰੋਪਰ ਜਿਹੜੇ ਨਾ ਤਾਂ ਤੱਤ ਮਿਲਣੇ ਤੇ ਜਿਹੜੀ ਆਕਸੀਜਨ ਹੈ ਨਾ ਉਹਦੀ ਸਰਕੂਲੇਸ਼ਨ ਜੜ੍ਹਾਂ ਦੀ ਮਤਲਬ ਕਿ ਵਧੀਆ ਹੋਣੀ ਆ ਪਾਣੀ ਦੇ ਵਿੱਚ, ਕਿਉਂਕਿ ਵੱਧ ਪਾਣੀ ਭਰ ਕੇ ਰੱਖਾਂਗੇ ਤਾਂ ਨਾ ਤਾਂ ਬੂਟੇ ਨੂੰ ਆਕਸੀਜਨ ਮਿਲਣੀ ਹੈ ਤੇ ਨਾ ਹੀ ਉਹਨੂੰ ਜਿਹੜੀ ਪ੍ਰੋਪਰ ਤੱਤਾਂ ਦੀ ਅਪਟੇਕ ਹੈ ਉਹ ਬੂਟੇ ਦੇ ਵਿੱਚ ਹੋਣੀ ਹੈ, ਤੇ ਜਿਹਦੇ ਕਰਕੇ ਜਿਹੜਾ ਝੋਨਾ ਹੈ ਆਪਣਾ ਉਹ ਰੁਕਣਾ ਹੀ ਰੁਕਣਾ, ਤੇ ਹੋ ਸਕਦਾ ਵੀ ਆਪਣੇ ਜਿਹੜੇ ਝੋਨਾ ਉਹ ਖਰਾਬ ਵੀ ਹੋ ਜਾਵੇ, ਆਪਾਂ ਨੂੰ ਦੁਬਾਰਾ ਲਾਉਣਾ ਪੈ ਜਾਵੇ। ਸੋ ਮੇਨ ਇਹੀ ਹੈ ਵੀ ਜਿਹੜੇ ਬੰਦੇ ਜ਼ਿਆਦਾਤਰ ਮੈਂ YouTube ਤੇ ਵੀਡੀਓ ਦੇਖੀਆਂ, ਉਹ ਕੋਈ ਤਾਂ ਬੰਦਾ ਫਟਕੜੀ ਪਵਾ ਰਿਹਾ, ਕਈ ਹੁਣ ਇੱਕ ਨਵਾਂ ਟ੍ਰੈਂਡ ਚੱਲਿਆ ਵਾ ਵੀ ਮੈਨੂੰ ਵੀ ਇੱਕ ਭਰਾ ਦਾ ਕਮੈਂਟ ਆਉਂਦਾ ਵੀ ਬਾਈ ਯਾਰ ਕਿੱਲੇ ਦੇ ਵਿੱਚ ਕਿੰਨਾ ਨੂਣ ਪਾਈਏ। ਮੈਂ ਪਹਿਲੀ ਵਾਰ ਸੁਣ ਕੇ ਹੈਰਾਨ ਹੋਇਆ, ਨਾ ਤਾਂ ਬਾਈ ਦੇਖੋ ਮੈਂ ਨੂਣ ਬਾਰੇ ਕਦੇ ਝੋਨੇ ਦੇ ਵਿੱਚ ਸੁਣਿਆ ਵੀ ਝੋਨੇ ਵਿੱਚ ਨੂਣ ਕਿੱਦਾਂ ਪੈਂਦਾ, ਕਿਵੇਂ ਪੈਂਦਾ, ਨਾ ਕਦੀ ਆਪਾਂ ਆਪਣੇ ਝੋਨੇ ਦੇ ਵਿੱਚ ਨੂਣ ਪਾਇਆ ਤੇ ਨਾ ਹੀ ਪਾਈ ਆ ਕਦੇ ਫਟਕੜੀ, ਠੀਕ ਹੈ। ਹੁਣ ਇਹ ਉਹ ਬੰਦੇ ਆ ਵੀ ਸਿਰਫ ਜਿਹੜੇ ਵਿਊਆਂ ਤੇ ਕੰਮ ਕਰਦੇ ਆ ਜਾਂ ਜਿਨ੍ਹਾਂ ਦੇ ਕੋਲ ਇਨਕਮ ਦਾ ਹੋਰ ਕੋਈ ਸੋਰਸ ਨਹੀਂ ਹੈਗਾ, ਸਿਰਫ YouTube income ਦਾ ਸੋਰਸ ਹੈ, ਉਹ ਬੰਦੇ ਇਹੋ ਜਿਹੇ ਪ੍ਰੋਪੋਗੰਡੇ ਸੋਚਦੇ ਆ ਵੀ ਆਪਾਂ ਕਿਵੇਂ ਨਾ ਕਿਵੇਂ ਮਤਲਬ ਕਿ ਭੱਬਲ ਭੂਸੇ ਪਾ ਕੇ ਆਪਾਂ ਆਪਣੇ ਵਿਊ ਲੈ ਲਈਏ, ਆਪਾਂ ਚਾਰ ਪੈਸੇ ਕਮਾ ਲਈਏ ਤੇ ਅਗਲੇ ਦਾ ਜੋ ਹੁੰਦਾ ਹੋਈ ਜਾਵੇ। ਦੇਖੋ ਆਪਣੇ ਕੋਲ, ਮੈਂ ਆਪਣੀ ਗੱਲ ਕਰਦਾ, ਮੇਰੇ ਕੋਲ ਇਕੱਲਾ ਇਨਕਮ ਦਾ ਸੋਰਸ YouTube ਨਹੀਂ ਹੈਗਾ। YouTube ਤੇ ਮੇਰਾ ਵੀਡੀਓ ਪਾਉਣਾ ਸਿਰਫ ਇੱਕ ਸ਼ੌਂਕ ਹੈ, ਇਨਕਮ ਦਾ ਸੋਰਸ ਆਪਣਾ ਜਿਹੜਾ ਖੇਤੀ ਆ, ਤੇ ਇਹਦੇ ਤੋਂ ਇਲਾਵਾ ਆਪਾਂ ਨੂੰ ਕੋਈ ਮਤਲਬ ਨਹੀਂ ਹੈਗਾ ਕਿਸੇ ਦਾ ਹੋਰ ਪੈਸੇ ਦਾ ਵੀ ਆਪਾਂ ਕਿਸੇ ਦਾ ਪਾਗਲ ਬਣਾ ਕੇ ਪੈਸਾ ਲੁੱਟੀਏ। ਇਸੇ ਕਰਕੇ ਆਪਣੀ ਵੱਧ ਤੋਂ ਵੱਧ ਕੋਸ਼ਿਸ਼ ਹੁੰਦੀ ਹੈ ਵੀ ਜਿਹੜੀ ਸਹੀ ਜਾਣਕਾਰੀ ਆਪਾਂ ਆਪਣੇ ਖੇਤ ਦੇ ਵਿੱਚ ਤੁਹਾਡੇ ਤੱਕ ਪਹੁੰਚਾਈਏ, ਤੇ ਨਾ ਹੀ ਅੱਜ ਤੱਕ ਆਪਾਂ ਕਿਸੇ ਦੇ ਖੇਤ ਦੇ ਵਿੱਚ ਜਾ ਕੇ ਵੀਡੀਓ ਪਾਈਏ, ਕਿਸੇ ਦੀ ਨਾ ਪ੍ਰਮੋਸ਼ਨ ਕਰੀਏ। ਆਪਾਂ ਆਪਣੇ ਖੇਤ ਦੀ ਵੀਡੀਓ, ਆਪਣੇ ਜਿੰਨੀਆਂ ਵੀ ਆਪਣੀ ਜਿਹੜੀ ਫਸਲ ਜਿੱਦਾਂ ਵੀਡੀਓ ਪਾਈ, ਉਹ ਆਪਣੇ ਟੋਟਲੀ ਖੇਤ ਦੀਆਂ ਹੁੰਦੀਆਂ। ਹੁਣ ਤੁਸੀਂ ਆਹ ਖੇਤ ਦੇ ਵਿੱਚ ਦੂਰ ਤੱਕ ਜਿਹੜਾ ਝੋਨਾ ਦੇਖ ਰਹੇ ਹੋ, ਇਹ ਝੋਨਾ ਇੱਕ ਹਫ਼ਤੇ ਦਾ ਵਧੀਆ ਚੱਲਿਆ। ਸੋ ਇਹਦੇ ਪਿੱਛੇ ਦਾ ਕਾਰਨ ਇਹੀ ਹੈ ਵੀ ਜਿਹੜੀ ਪ੍ਰੋਪਰ ਡੂੰਘਾਈ ਤੇ ਝੋਨਾ ਲੱਗਿਆ ਵਾ ਤੇ ਘੱਟ ਪਾਣੀ ਦੇ ਵਿੱਚ ਝੋਨਾ ਲੱਗਿਆ ਵਾ। ਸੋ ਇਹ ਮੇਨ ਇਹਦਾ ਉਹ ਆ, ਤੁਹਾਨੂੰ ਵਾਧੂ ਖਰਚਾ ਕਰਨ ਦੀ ਹਲੇ ਸਟਾਰਟਿੰਗ ਦੇ ਵਿੱਚ ਕੋਈ ਲੋੜ ਨਹੀਂ ਹੈਗੀ। ਕਈ ਬੰਦੇ ਜਿੱਦਾਂ ਹੁਣ ਦੇਖਿਆ ਵੀ ਜਿਨ੍ਹਾਂ ਦਾ ਝੋਨਾ ਰੁਕ ਰਿਹਾ, ਕੋਈ ਦੁਕਾਨਦਾਰ ਕਹਿ ਰਿਹਾ ਵੀ ਤੁਸੀਂ ਰੀਜੈਂਟ ਪਾ ਦਿਓ ਜਾਂ ਕਈ ਫਟੇਰਾ ਪਾਈ ਜਾਂਦੇ ਆ, ਜਿੱਦਾਂ ਫਟਕੜੀ ਨੂਣ ਵਾਲਾ ਵੀ ਤੁਹਾਨੂੰ ਦੱਸਤਾ। ਇਹੋ ਜਿਹੀਆਂ ਚੀਜ਼ਾਂ ਤੋਂ ਮੇਰਾ ਵੀਰ ਬਚਿਓ, ਕਿਉਂਕਿ ਇਹਦਾ ਮਿੱਟੀ ਨੂੰ ਨੁਕਸਾਨ ਆ, ਤੁਹਾਡੀ ਫਸਲ ਨੂੰ ਨੁਕਸਾਨ ਆ। ਸੋ ਜੇ ਤੁਹਾਡਾ ਝੋਨਾ ਜ਼ਿਆਦਾ ਡੂੰਘਾਈ ਤੇ ਲੱਗਿਆ ਵਾ, ਉਹਦਾ ਕੋਈ ਹੱਲ ਨਹੀਂ ਹੈਗਾ। ਹੁਣ ਜਿਹੜਾ ਕੰਮ ਹੋ ਲਿਆ ਉਹ ਤਾਂ ਹੋ ਲਿਆ, ਤੇ ਜਿਹੜਾ ਤੁਹਾਡੇ ਝੋਨਾ ਲੱਗਣਾ ਤੁਸੀਂ ਉਹਨੂੰ ਘੱਟ ਪਾਣੀ ਦੇ ਵਿੱਚ ਲਵਾ ਕੇ ਝੋਨੇ ਨੂੰ ਪ੍ਰੋਪਰ ਡੂੰਘਾਈ ਤੇ ਲਵਾਓ। ਲੇਬਰ ਨੂੰ ਥੋੜ੍ਹਾ ਕਹਿ ਵੀ ਦਿਓ ਵੀ ਜ਼ਿਆਦਾ ਡੂੰਘਾ ਨਾ ਮਾਰੇ, ਤੇ ਜੇ ਤੁਸੀਂ ਘੱਟ ਪਾਣੀ 'ਚ ਲਵਾਉਂਦੇ, ਲੇਬਰ ਨੂੰ ਕਹਿਣ ਦੀ ਵੀ ਲੋੜ ਨਹੀਂ ਹੈਗੀ, ਉਹਨਾਂ ਨੇ ਆਟੋਮੈਟਿਕ ਜਿਹੜਾ ਝੋਨਾ ਤੁਹਾਡਾ ਪ੍ਰੋਪਰ ਡੂੰਘਾਈ ਤੇ ਲਾਉਣਾ। ਤੇ ਦੂਜੀ ਗੱਲ ਹੈਗੀ ਆ ਵੀ ਇਹ ਜਿਹੜੇ ਟੋਟਲੀ ਖੇਤ ਦਿਖਦੇ ਆ ਆਪਣੇ, ਮਤਲਬ ਕਿ ਇਸ ਵਾਰ ਜ਼ਿਆਦਾਤਰ ਆਪਾਂ ਖੇਤਾਂ ਦੇ ਵਿੱਚ ਜਿਹੜੀ ਰੂੜੀ ਦੀ ਖਾਦ ਪਾਈ ਆ। ਹੁਣ ਅਕਸਰ ਹੀ ਕੀ ਹੁੰਦਾ ਪਿੰਡਾਂ ਦੇ ਵਿੱਚ ਜਾਂ ਆਪਣੇ ਆਂਢ ਗੁਆਂਢ ਦੇ ਵਿੱਚ ਆਪਾਂ ਕਹਿੰਦੇ ਆ ਵੀ ਯਾਰ ਰੂੜੀ ਤਾਂ ਆਪਣੀ ਵਿਕਦੀ ਆ, ਵੀ ਆਪਾਂ 1300-1400 ਦਾ ਡਾਇਆ ਪਾ ਲਾਂਗੇ, ਕਿੱਥੇ ਰੂੜੀ ਦੀਆਂ ਆਪਣੇ ਕਿੱਲੇ ਦੇ ਵਿੱਚ ਪੰਜ ਟਰਾਲੀਆਂ ਪੈ ਜਾਣੀਆਂ, ਵੀ ਉਹਦੇ ਤੇ ਖਰਚਾ ਆ ਜਾਣਾ ਆਪਣਾ 5-6 ਹਜ਼ਾਰ ਰੁਪਈਆ। ਤੇ ਇੱਕ ਪਾਸੇ ਕਹਿ ਦਿੰਦੇ ਆਪਣਾ ਵੀ 1400 ਰੁਪਏ ਦੇ ਵਿੱਚ ਸਰ ਜਾਣਾ ਇੱਕ ਡਾਏ ਦੇ ਥੈਲੇ ਨਾਲ, ਵੀ ਡਾਇਆ ਵੀ ਉਨਾ ਹੀ ਕੰਮ ਕਰ ਰਿਹਾ। ਦੇਖੋ ਜਿਹੜੀਆਂ ਜੈਵਿਕ ਖਾਦਾਂ, ਕੁਦਰਤੀ ਖਾਦਾਂ ਜਿਹੜੀਆਂ ਆਪਣੀਆਂ ਵੇਸਟੇਜ ਤੋਂ ਬਣੀਆਂ ਵੀਆਂ, ਉਹਨਾਂ ਦਾ ਮੁਕਾਬਲਾ ਕਦੇ ਵੀ ਕੈਮੀਕਲ ਖਾਦਾਂ ਨਹੀਂ ਕਰ ਸਕਦੀਆਂ। DAP ਆਪਣੀ ਜਗ੍ਹਾ ਹੈ ਤੇ ਰੂੜੀ ਦੀ ਖਾਦ ਆਪਣੀ ਜਗ੍ਹਾ। ਜੋ ਰੂੜੀ ਦੀ ਖਾਦ ਨੇ ਕੰਮ ਖੇਤ ਦੇ ਵਿੱਚ ਕਰਨਾ, ਉਹ DAP ਨਹੀਂ ਨੇ ਕਰਨਾ ਹੈਗਾ, ਕਿਉਂਕਿ ਰੂੜੀ ਦੀ ਖਾਦ ਨੇ ਤੁਹਾਡੀਆਂ ਸਾਰੇ ਤੱਤ ਜਿਹੜੇ ਜ਼ਮੀਨ ਦੇ ਵਿੱਚ ਪੂਰੇ ਕਰਨੇ ਆ, DAP ਨੇ ਇਕੱਲੀ ਫਾਸਫੋਰਸ ਤੇ ਉਹਦੇ ਵਿੱਚ ਕੁਝ ਪਰਸੈਂਟ ਜਿਹੜੀ ਨਾਈਟ੍ਰੋਜਨ ਪੂਰੀ ਕਰਨੀ ਹੈ। ਸੋ ਇਹਨਾਂ ਨੂੰ ਆਪਸ ਦੇ ਵਿੱਚ ਕੰਪੇਅਰ ਨਾ ਕਰਿਆ ਕਰੋ, ਵੱਧ ਤੋਂ ਵੱਧ ਮੇਰਾ ਵੀਰ ਕੋਸ਼ਿਸ਼ ਕਰਿਆ ਕਰੋ ਵੀ ਆਪਾਂ ਖੇਤ ਦੇ ਵਿੱਚ ਦੇਸੀ ਖਾਦਾਂ ਵੀ ਜਿਹੜੇ ਪਾਉਂਦੇ ਰਹੀਏ, ਜਿਹੜੇ ਆਪਣੇ ਰਵਾਇਤੀ ਕੰਮ ਆ, ਜਿੱਦਾਂ ਆਪਾਂ ਪਹਿਲਾਂ ਪਾਉਂਦੇ ਸੀਗੇ, ਹੁਣ ਉਹ ਬਹੁਤ ਚੀਜ਼ਾਂ ਆਪਾਂ ਜਿਹੜੀਆਂ ਘਟਾ ਲਈਆਂ।
ਤੇ ਬਾਕੀ ਕੋਸ਼ਿਸ਼ ਕਰੋ ਵੀ ਤੁਸੀਂ ਵੱਧ ਤੋਂ ਵੱਧ ਘੱਟ ਪਾਣੀ ਦੇ ਵਿੱਚ ਝੋਨਾ ਲਵਾਓ ਤੇ ਵਧੀਆ ਤਰੀਕੇ ਨਾਲ ਲੇਬਰ ਤੇ ਲਵਾਓ। ਹੁਣ ਜਿੱਦਾਂ ਤੁਸੀਂ ਝੋਨਾ ਦੇਖੋ, ਐਨ ਪੂਰਾ ਚਿਣ ਕੇ ਲਵਾਇਆ ਵਾ ਆਪਾਂ ਲੇਬਰ ਤੇ ਵਧੀਆ ਤਰੀਕੇ ਨਾਲ। ਹੁਣ ਕਈ ਬੰਦੇ ਕੀ ਕਰਦੇ ਆ ਵੀ ਝੋਨੇ ਦਾ ਇੱਕ ਹੋਰ ਪ੍ਰਚਾਰ ਚੱਲ ਰਿਹਾ ਵੀ ਜਿਹੜਾ ਝੋਨਾ ਹੈ ਵਿਰਲਾ ਲਵਾਓ, ਵਿਰਲਾ ਝੋਨਾ ਵੱਧ ਝਾੜ ਦਿੰਦਾ, ਜਿਹੜੀ ਹਵਾ ਦੀ ਸਰਕੂਲੇਸ਼ਨ ਹੁੰਦੀ ਰਹਿੰਦੀ ਹੈ। ਬਾਈ ਇਦਾਂ ਦਾ ਕੁਝ ਨਹੀਂ ਹੈਗਾ, ਆਪਾਂ ਹਰ ਸਾਲ ਜਿਹੜਾ ਝੋਨਾ ਪੂਰਾ ਸੰਘਣਾ ਲਵਾਈਦਾ ਤੇ ਝਾੜ ਵੀ ਵਧੀਆ ਆਉਂਦਾ। ਸੰਘਣਾ ਝੋਨਾ ਆਪਾਂ ਸਿਰਫ PR 126 1509 ਲਵਾਈਦਾ ਤੇ ਜਿੱਦਾਂ ਜਿਹੜੇ ਸੁਪਰੀਮ 110 ਆ ਜਾਂ ਪਹਿਲਾਂ ਪੂਸਾ 44 ਵਰਗੀਆਂ ਲੱਗਦੀਆਂ, ਜਿਹੜੀ ਜ਼ਿਆਦਾ ਮਤਲਬ ਕਿ ਬੂਟਾ ਕਰਦੀ ਆ, ਉਹਨਾਂ ਦਾ ਚਲੋ ਚੱਲ ਸਕਦਾ ਵੀ ਆਪਾਂ ਉਹਨਾਂ ਨੂੰ ਘੱਟ ਮਤਲਬ ਕਿ ਥੋੜਾ ਵਿਰਲਾ ਲਵਾ ਲਈਏ। ਬਾਕੀ ਚਲੋ ਆਪਣਾ ਜ਼ਿਆਦਾਤਰ ਝੋਨਾ ਇੱਧਰ ਲੱਗ ਗਿਆ ਟੋਟਲੀ। ਉਹ ਸਾਹਮਣੇ ਅੰਬ ਵਾਲੇ ਖੇਤ 'ਚ ਵੱਡਾ ਖੇਤ ਆ ਆਪਣਾ, ਉਹ 'ਚ 1509 ਅੱਜ ਹੀ ਲਾ ਕੇ ਗਈ ਹੈ ਲੇਬਰ। ਤੇ ਆਹ ਆਪਣਾ ਜਿਹੜਾ ਇੱਧਰ ਝੋਨਾ, ਇਹ ਵੀ ਆਪਣਾ 23-24 ਤਰੀਕ ਦਾ ਲੱਗਿਆ ਵਾ ਤੇ ਇਹਨੂੰ ਤਕਰੀਬਨ ਆਪਣਾ ਹਫਤਾ ਹੋ ਗਿਆ ਤੇ ਵਧੀਆ ਚੱਲਿਆ। ਸੋ ਚਲੋ ਗੱਲਾਂ ਬਹੁਤ ਹੋ ਗਈਆਂ ਮੇਰਾ ਵੀਰ, ਦੱਸਣ ਦੀ ਕੋਸ਼ਿਸ਼ ਇਹ ਸੀ ਵੀ ਤੁਹਾਡਾ ਝੋਨਾ ਜਿਹੜਾ ਡੂੰਘਾ ਲੱਗਣ ਕਰਕੇ ਰੁਕ ਰਿਹਾ, ਉਹਦੇ ਪਿੱਛੇ ਹੋਰ ਕੋਈ ਹਲੇ ਵੱਡੇ ਕਾਰਨ ਨਹੀਂ ਹੈਗੇ। ਜੇ ਹੋਰ ਕੁਝ ਅੱਗੇ ਟਾਈਮ ਟੂ ਟਾਈਮ ਜੋ ਚੀਜ਼ਾਂ ਹੋਣਗੀਆਂ, ਉਹ ਤੁਹਾਡੇ ਨਾਲ ਆਪਾਂ ਕਰਾਂਗੇ ਸ਼ੇਅਰ। ਮਿਲਾਂਗੇ ਕਿਸੇ ਅਗਲੀ ਵੀਡੀਓ 'ਚ। Thank you.